ਨਹੀਂ ਇਕੱਠੇ, ਆਪੋ ਆਪਣੇ ਸਵਾਰਥ ਲਈ ਇੱਕ ਦੂਜੇ ਨਾਲ ਜੁੜੇ ਬੈਠੇ। ਆਪਣੇ ਲੋਭ ਕੋ ਕੀਨੋ ਮੀਤ ਬਾਣੀਏ ਕਹੀ ਕਿ ਬੰਦਾ ਬੰਦੇ ਨੂੰ ਮਿੱਤਰ ਕਿਉਂ ਬਣਾ ਕੇ ਰੱਖਦਾ ਹੈ? ਆਪਣੇ ਲੋਭ ਲਾਲਚ। ਇਹੀ ਹੈ ਨਾ ਸ਼ਬਦ ਮਹਾਰਾਜ। ਅੱਜ ਉਹ ਮਿੱਤਰਤਾ ਮਿੱਤਰਤਾ ਨਹੀਂ ਰਹੀ ਜਿਹੜੀ ਸੱਚੀ ਮਿੱਤਰਤਾ ਸੀ ਕਿ ਅੰਦਰੋਂ ਮਿੱਤਰਤਾ ਹੈ, ਸੱਜਣ ਹੈ, ਸੱਜਣਤਾਈ ਹੈ, ਦੋਸਤ ਹੈ, ਅੱਜ ਉਹ ਨਹੀਂ ਹੈ। ਮਨੁੱਖ ਮਨੁੱਖ ਨੂੰ ਆਪਣੇ ਲਾਲਚ ਕਰਕੇ ਮਿੱਤਰ ਬਣਾਉਂਦਾ ਹੈ ਕਿ ਮੇਰਾ ਲਾਲਚ ਪੂਰਾ ਹੋਵੇ, ਮੇਰਾ ਸਵਾਰਥ ਪੂਰਾ ਹੋਵੇ, ਮੇਰੀ ਗਰਜ ਪੂਰੀ ਹੋਵੇ। ਇਸ ਕਰਕੇ ਬੰਦਾ ਬੰਦੇ ਨੂੰ ਮਿੱਤਰ ਬਣਾਉਂਦਾ ਹੈ। ਮਹਾਰਾਜ ਕਹਿੰਦੇ ਆਪਣੇ ਲੋਭ ਕੋ ਕੀਨੋ ਮੀਤ, ਕਹਿੰਦੇ ਆਪਣੇ ਲੋਭ ਲਾਲਚ ਲਈ ਮਿੱਤਰ ਬਣਾਇਆ ਇੱਕ ਦੂਜੇ ਨੂੰ। ਫਿਰ ਸਤਿਗੁਰੂ ਕਹਿੰਦੇ ਇਹੋ ਜਿਹਾ ਜਿਹੜਾ ਮਿੱਤਰ ਹੁੰਦਾ ਨਾ, ਬਸ ਇਹਦੀ ਖਾਣ ਤੱਕ ਹੀ ਮਿੱਤਰਤਾ ਹੁੰਦੀ ਹੈ, ਹੋਰ ਕੁਝ ਨਹੀਂ ਹੈ। ਜੇ ਇਨਸਾਨ ਇਹ ਸੋਚੇ ਨਾ ਕਿ ਔਖੇ ਸਮੇਂ ਇਸ ਬੰਦੇ ਨੇ ਮੇਰੇ ਕੰਮ ਆਉਣਾ ਹੈ, ਔਖੇ ਸਮੇਂ ਕਿਤੇ ਕੰਮ ਨਹੀਂ ਆਉਣਾ। ਇਹ ਬੰਦਾ ਤਾਂ ਖਾਣ ਤੱਕ ਮਿੱਤਰਤਾ ਰੱਖਦਾ ਹੈ। ਮਿੱਤਰ ਲੋੜੇਨ ਸੁਖਾ ਦਾਤਾ, ਗੁਰੂ ਨਾਨਕ ਸਾਹਿਬ ਦਾ ਬਚਨ। ਕਹਿੰਦੇ ਮਿੱਤਰ ਦਾ ਖਾਣਾ ਲੋੜਦੇ ਨੇ ਵਿਚਾਰੇ ਵੀ ਖਾਧਾ ਜਾਵੇ ਇਹਦੇ ਕੋਲ। ਇੱਕ ਦੂਜੇ ਦੀ ਜੇਬ ਵੱਲ ਵੇਖਦੇ ਨੇ ਬਾਜ਼ਾਰ ਵਿੱਚ ਜਾ ਕੇ, ਸ਼ਹਿਰ ਵਿੱਚ ਜਾ ਕੇ। ਮਹਾਰਾਜ ਕਹਿੰਦੇ ਇਹ ਸੁਭਾਅ ਹੈ, ਬਹੁਤਾਤ ਇਹ ਸੁਭਾਅ ਹੈ। ਮਿੱਤਰ ਲੋੜੇਨ ਸੁਖਾ ਦਾਤਾ, ਕਹਿੰਦੇ ਮਿੱਤਰ ਇੱਕ ਦੂਜੇ ਤੋਂ ਖਾਣਾ ਚਾਹੁੰਦੇ ਵਿਚਾਰੇ। ਮਤ ਇਹ ਸਮਝੀ ਕਿ ਇਹ ਮਿੱਤਰ ਮੇਰਾ ਮੇਰੇ ਕਿਸੇ ਔਖੇ ਕੰਮ, ਔਖੇ ਥਾਂ ਤੇ ਕੰਮ ਆਏਗਾ। ਮਹਾਰਾਜ ਕਹਿੰਦੇ ਨਹੀਂ, ਇਹੋ ਜਿਹਾ ਬੰਦਾ ਕਿਤੇ ਵੀ ਕੰਮ ਨਹੀਂ ਹੁੰਦਾ। ਇਹ ਤਾਂ ਸਿਰਫ ਲੋਭ ਲਾਲਚ ਦੇ ਲਈ, ਸਵਾਰਥ ਦੇ ਲਈ, ਗਰਜ ਦੇ ਲਈ, ਆਪਣੇ ਕੰਮ ਨੂੰ ਪੂਰਾ ਕਰਨ ਲਈ ਤੇਰੇ ਨਾਲ ਜੁੜਿਆ ਹੋਇਆ ਹੈ, ਹੋਰ ਕੁਝ ਨਹੀਂ। ਮਹਾਰਾਜ ਐਵੇਂ ਭਰਮ ਚ ਨਾ ਰਹੀਂ। ਮਿੱਤਰ ਤਾਂ ਉਹ ਹੁੰਦਾ ਹੈ ਜਿਹੜਾ ਇੱਕ ਦੂਜੇ ਲਈ ਆਪਣੀ ਜਾਨ ਵਾਰ ਦੇਵੇ। ਔਰ ਸੱਜਣ ਉਹ ਹੁੰਦਾ ਹੈ, ਮਿੱਤਰ ਉਹ ਹੁੰਦਾ ਹੈ, ਦੋਸਤ ਉਹ ਹੁੰਦਾ ਹੈ ਜਿਹੜਾ ਸਾਨੂੰ ਚੰਗੀ ਮੱਤ ਦੇਵੇ। ਬਾਣੀ ਕਹੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ ਮਿੱਤਰ ਅਸੰਗ ਸੀ। ਕਹਿੰਦੇ ਜਿਨ੍ਹਾਂ ਕੋਲ ਉੱਠਣ ਬੈਠਣ ਕਰਕੇ ਨਾ ਮਾੜੀਆਂ ਬਿਰਤੀਆਂ ਚਲੀਆਂ ਜਾਣ, ਉਹ ਮਿੱਤਰ ਹੈ ਅਸਲ ਵਿੱਚ। ਕਿ ਜਿਹਦੇ ਕੋਲ ਬੈਠੀਏ ਭਾਈ, ਬੈਠ ਕੇ ਚੰਗੀ ਮੱਤ ਆਵੇ, ਮਾੜੀਆਂ ਬਿਰਤੀਆਂ ਖਤਮ ਹੋਣ, ਔਰ ਜਿਹਦੇ ਨਾਲ ਅਸੀਂ ਦਿਲ ਦੀ ਗੱਲ ਖੋਲ੍ਹ ਕੇ ਸਾਂਝੀ ਵੀ ਕਰ ਲਈਏ ਤਾਂ ਕਿ ਉਹ ਸਾਨੂੰ।